ਫਿਲਮ ਬਹੁਤ ਵਧੀਆ ਜੀ। ਇਹ ਉਹਨਾਂ ਲੋਕਾਂ ਦੀ ਕਹਾਣੀ ਹੈ ਜਿਹੜੇ ਵੰਡ ਤੋਂ ਪਹਿਲਾਂ ਪਾਕਿਸਤਾਨ ਦੇ ਸਰਦਾਰ ਸੀਗੇ, ਜ਼ਮੀਰਾਂ ਵਾਲੇ ਲੋਕ ਸੀ। ਵੰਡ ਤੋਂ ਬਾਅਦ ਜਦੋਂ ਇੱਧਰ ਆਏ ਤਾਂ ਬਲੈਕੀਏ ਬਣੇ ਅਤੇ ਇੱਕ ਬਹੁਤ ਚੰਗਾ ਮੈਸੇਜ ਹੈ ਔਰ ਬੜੇ ਵੱਡੇ ਪੱਧਰ 'ਤੇ ਅਸੀਂ ਫਿਲਮ ਬਣਾਈ ਹੈ। ਹਰ ਪੰਜਾਬੀ ਬੰਦੇ ਨੂੰ ਪ੍ਰਾਊਡ ਹੋਊਗਾ ਕਿ ਸਾਡਾ ਅੱਜ ਪੰਜਾਬੀ ਸਿਨੇਮਾ ਸਾਊਥ ਦੇ ਬਰਾਬਰ, ਬਾਲੀਵੁੱਡ ਦੇ ਬਰਾਬਰ ਜਾ ਚਲਾ ਗਿਆ। ਅਸੀਂ ਇਸ ਪੱਧਰ ਦੀ ਫਿਲਮ ਬਣਾਈ ਹੈ, ਇੰਨੇ ਵੱਡੇ ਬਜਟ ਦੀ ਅਸੀਂ ਫਿਲਮ ਬਣਾਈ ਹੈ।
ਜ਼ਰੂਰ ਜਾ ਕੇ ਤੁਸੀਂ ਆਪਣਾ ਪਾਰਟ ਪਲੇ ਕਰੋ, ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ।
ਔਰ
Thank you.
ਤੁਹਾਡਾ ਕਿਸ ਤਰ੍ਹਾਂ ਦਾ ਰੋਲ ਹੈ ਇੱਥੇ?
ਮੇਰਾ ਰੋਲ ਜੀ ਅ, ਨਿੰਮੋ ਨਾਮ ਦੀ ਕੁੜੀ ਆ, ਉਹਦਾ ਕਿਰਦਾਰ ਪਲੇ ਕਰ ਰਹੀ ਹਾਂ ਮੈਂ। ਪੋਲੀਟੀਸ਼ਨ ਵੀ ਦਿਖਾਇਆ ਵਿੱਚ, ਗਰੀਬ ਕੁੜੀ, ਅਮੀਰ, ਸੋ ਸਾਰੇ ਤਰ੍ਹਾਂ ਦੇ ਸ਼ੇਡਸ ਮਿਕਸ ਕਰਕੇ ਇਹ ਮੈਨੂੰ ਕਿਰਦਾਰ ਇਹ ਮਿਲਿਆ।
ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ?
ਇਹ ਰਾਜਸਥਾਨ 'ਚ ਹੋਈ ਹੈ ਜੀ, ਪੰਜਾਬ 'ਚ ਹੋਈ ਹੈ ਜੀ। ਹਾਂਜੀ।
ਤੇ ਬੰਬੇ ਹੋਈ ਹੈ, ਬੰਬੇ ਕੀਤੀ ਆਈ ਹੈ। ਔਰ ਹਮੇਸ਼ਾ ਕਦੇ ਵੀ ਚੰਗੇ ਕੰਮ ਦੀ ਸ਼ੁਰੂਆਤ ਜੋ ਅਸੀਂ ਕਰਦੇ ਹਾਂ, ਇੱਥੋਂ ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਹੀ ਕਰਦੇ ਹਾਂ ਅਸੀਂ, ਕਿ ਦੁਨੀਆ ਦਾ ਕੋਈ ਵੀ ਇਨਸਾਨ ਆ, ਜਦੋਂ ਆਪਣੇ ਕਿਸੇ ਕੰਮ ਦੀ ਆਪਣੀ ਚੜ੍ਹਤ ਲਈ ਅਰਦਾਸ ਕਰਨ ਆਉਂਦਾ ਤਾਂ ਇਸੇ ਦਰ ਤੋਂ ਕਰਕੇ ਜਾਂਦਾ ਔਰ ਇਸੇ ਦਰ ਤੋਂ ਸਭ ਕੁਝ ਮਿਲਦਾ। ਪੂਰੀ ਟੀਮ, ਪੂਰੀ ਟੈਕਨੀਕਲ ਟੀਮ ਅਸੀਂ ਸਾਰੀਆਂ ਬੈਸਟ ਤੋਂ ਬੈਸਟ ਸਾਊਥ ਤੋਂ, ਬਾਲੀਵੁੱਡ ਤੋਂ ਲਈਆਂ ਨੇ। ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਅਸੀਂ ਇੱਕ ਚੰਗੀ ਫਿਲਮ ਬਣਾਉਣ ਦੇ ਵਿੱਚ। ਔਰ ਟ੍ਰੇਲਰ ਨੂੰ, YouTube ਦੇ ਉੱਤੇ ਟ੍ਰੇਲਰ ਆਇਆ, ਉਹਨੂੰ ਬਹੁਤ ਰਿਸਪੌਂਸ ਮਿਲਿਆ ਔਰ ਮਿਊਜ਼ਿਕ ਨੂੰ ਬਹੁਤ ਰਿਸਪੌਂਸ ਮਿਲ ਰਿਹਾ। ਹੁਣ ਇਸ ਗੁਰੂ ਦੇ ਦਰ ਤੋਂ, ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲਿਆ ਸਾਡੀ ਸਾਰੀ ਟੀਮ ਨੇ ਔਰ ਬਾਬਾ ਜੀ ਕਿਰਪਾ ਕਰਨਗੇ ਸਾਡੇ ਤੇ। ਅੱਜ ਵਾਹਿਗੁਰੂ ਦੇ ਗੁਰੂ ਦੀ ਨਗਰੀ ਆਏ ਜੀ, ਸ਼੍ਰੀ ਹਰਿਮੰਦਰ ਸਾਹਿਬ। ਸਾਡੀ ਫਿਲਮ ਆਉਣੀ ਆ ਅੱਠ ਮਾਰਚ ਨੂੰ, ਬਲੈਕੀਆ ਟੂ। ਵਿਵੇਕ ਕੋਰੀ ਸਾਹਿਬ ਪ੍ਰੋਡਿਊਸਰ ਸਾਹਿਬ, ਲੱਕੀ ਧਾਲੀਵਾਲ, ਜਪਜੀ ਖਹਿਰਾ ਜੀ, ਉਹ ਅੰਦਰ ਸੇਵਾ ਕਰ ਰਹੇ ਨੇ। ਸੋ ਸਾਡੀ ਸਾਰੀ ਟੀਮ ਆਈ ਆ ਔਰ ਹਮੇਸ਼ਾ ਕਦੇ ਵੀ ਚੰਗੇ ਕੰਮ ਦੀ ਸ਼ੁਰੂਆਤ ਜੋ ਅਸੀਂ ਕਰਦੇ ਹਾਂ, ਇੱਥੋਂ ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਹੀ ਕਰਦੇ ਹਾਂ ਅਸੀਂ, ਕਿ ਦੁਨੀਆ ਦਾ ਕੋਈ ਵੀ ਇਨਸਾਨ ਆ, ਜਦੋਂ ਆਪਣੇ ਕਿਸੇ ਕੰਮ ਦੀ ਆਪਣੀ ਚੜ੍ਹਤ ਲਈ ਅਰਦਾਸ ਕਰਨ ਆਉਂਦਾ ਤਾਂ ਇਸੇ ਦਰ ਤੋਂ ਕਰਕੇ ਜਾਂਦਾ ਔਰ ਇਸੇ ਦਰ ਤੋਂ ਸਭ ਕੁਝ ਮਿਲਦਾ। ਅੱਜ ਅਸੀਂ ਜੋ ਵੀ ਹਾਂ, ਜਿੱਥੇ ਵੀ ਹਾਂ, ਜਾਂ ਅਸੀਂ ਫਿਲਮਾਂ ਕਰ ਰਹੇ ਹਾਂ, ਸਭ ਇਸ ਗੁਰੂ ਦੇ ਦਰ ਦੀ ਬਖਸ਼ਿਸ਼ ਹੈ। ਔਰ ਹਮੇਸ਼ਾ ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈ ਔਰ ਸਾਨੂੰ ਐਂ ਲੱਗਦਾ ਜਦ ਤੱਕ ਅਸੀਂ ਦਰ 'ਤੇ ਨਹੀਂ ਆਉਂਦੇ, ਅਸੀਂ ਅਧੂਰੇ ਹਾਂ, ਸਾਡਾ ਕੰਮ ਸੰਪੂਰਨ ਨਹੀਂ ਹੋਇਆ।
ਕਿਸ ਤਰ੍ਹਾਂ ਦੀ ਫਿਲਮ?
ਫਿਲਮ ਬਹੁਤ ਵਧੀਆ ਜੀ। ਇਹ ਉਹਨਾਂ ਲੋਕਾਂ ਦੀ ਕਹਾਣੀ ਹੈ ਜਿਹੜੇ ਵੰਡ ਤੋਂ ਪਹਿਲਾਂ ਪਾਕਿਸਤਾਨ ਦੇ ਸਰਦਾਰ ਸੀਗੇ, ਜ਼ਮੀਰਾਂ ਵਾਲੇ ਲੋਕ ਸੀ। ਵੰਡ ਤੋਂ ਬਾਅਦ ਜਦੋਂ ਇੱਧਰ ਆਏ ਤਾਂ ਬਲੈਕੀਏ ਬਣੇ ਅਤੇ ਇੱਕ ਬਹੁਤ ਚੰਗਾ ਮੈਸੇਜ ਹੈ ਔਰ ਬੜੇ ਵੱਡੇ ਪੱਧਰ 'ਤੇ ਅਸੀਂ ਫਿਲਮ ਬਣਾਈ ਹੈ। ਹਰ ਪੰਜਾਬੀ ਬੰਦੇ ਨੂੰ ਪ੍ਰਾਊਡ ਹੋਊਗਾ ਕਿ ਸਾਡਾ ਅੱਜ ਪੰਜਾਬੀ ਸਿਨੇਮਾ ਸਾਊਥ ਦੇ ਬਰਾਬਰ, ਬਾਲੀਵੁੱਡ ਦੇ ਬਰਾਬਰ ਜਾ ਚਲਾ ਗਿਆ। ਅਸੀਂ ਇਸ ਪੱਧਰ ਦੀ ਫਿਲਮ ਬਣਾਈ ਹੈ, ਇੰਨੇ ਵੱਡੇ ਬਜਟ ਦੀ ਅਸੀਂ ਫਿਲਮ ਬਣਾਈ ਹੈ। ਆਓ ਜੀ। ਅਤੇ ਪੂਰੀ ਟੀਮ, ਪੂਰੀ ਟੈਕਨੀਕਲ ਟੀਮ ਅਸੀਂ ਸਾਰੀਆਂ ਬੈਸਟ ਤੋਂ ਬੈਸਟ ਸਾਊਥ ਤੋਂ, ਬਾਲੀਵੁੱਡ ਤੋਂ ਲਈਆਂ ਨੇ। ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਅਸੀਂ ਇੱਕ ਚੰਗੀ ਫਿਲਮ ਬਣਾਉਣ ਦੇ ਵਿੱਚ। ਔਰ ਟ੍ਰੇਲਰ ਨੂੰ, YouTube ਦੇ ਉੱਤੇ ਟ੍ਰੇਲਰ ਆਇਆ, ਉਹਨੂੰ ਬਹੁਤ ਰਿਸਪੌਂਸ ਮਿਲਿਆ ਔਰ ਮਿਊਜ਼ਿਕ ਨੂੰ ਬਹੁਤ ਰਿਸਪੌਂਸ ਮਿਲ ਰਿਹਾ। ਹੁਣ ਇਸ ਗੁਰੂ ਦੇ ਦਰ ਤੋਂ, ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲਿਆ ਸਾਡੀ ਸਾਰੀ ਟੀਮ ਨੇ ਔਰ ਬਾਬਾ ਜੀ ਕਿਰਪਾ ਕਰਨਗੇ ਸਾਡੇ ਤੇ।
ਦੱਸਿਓ ਜਪਜੀ ਜੀ ਜਰਾ। Thank you ਜੀ, thank you, thank you, thank you.
ਸੋ ਸਾਰੇ ਜਾਣਿਆਂ ਨੂੰ ਇਹੀ ਅ, ਬੇਨਤੀ ਹੈ ਕਿ ਜਾ ਕੇ ਜ਼ਰੂਰ ਫਿਲਮ ਦੇਖਿਓ, ਅ, ਪੰਜਾਬੀ ਸਿਨੇਮਾ ਨੂੰ, ਪੰਜਾਬੀ ਜ਼ੁਬਾਨ ਨੂੰ ਸਪੋਰਟ ਕਰਦੇ ਰਹੋ। ਔਰ ਅ, ਅੱਜ ਅਸੀਂ ਆਏ ਹਾਂ ਇੱਥੇ ਆਸ਼ੀਰਵਾਦ ਲੈਣ ਤੇ ਤੁਹਾਡੀਆਂ ਦੁਆਵਾਂ ਸਦਕਾ ਫਿਲਮ ਜਿਹੜੀ ਉਹ ਬਣ ਚੁੱਕੀ ਹੋਈ ਆ ਔਰ ਬਾਕੀ ਹੁਣ ਬਾਬਾ ਜੀ ਦੀ ਮਿਹਰ ਹੈ ਜੀ। ਜ਼ਰੂਰ ਜਾ ਕੇ ਤੁਸੀਂ ਆਪਣਾ ਪਾਰਟ ਪਲੇ ਕਰੋ, ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ।
ਔਰ
Thank you.
ਤੁਹਾਡਾ ਕਿਸ ਤਰ੍ਹਾਂ ਦਾ ਰੋਲ ਹੈ ਇੱਥੇ?
ਮੇਰਾ ਰੋਲ ਜੀ ਅ, ਨਿੰਮੋ ਨਾਮ ਦੀ ਕੁੜੀ ਆ, ਉਹਦਾ ਕਿਰਦਾਰ ਪਲੇ ਕਰ ਰਹੀ ਹਾਂ ਮੈਂ। ਪੋਲੀਟੀਸ਼ਨ ਵੀ ਦਿਖਾਇਆ ਵਿੱਚ, ਗਰੀਬ ਕੁੜੀ, ਅਮੀਰ, ਸੋ ਸਾਰੇ ਤਰ੍ਹਾਂ ਦੇ ਸ਼ੇਡਸ ਮਿਕਸ ਕਰਕੇ ਇਹ ਮੈਨੂੰ ਕਿਰਦਾਰ ਇਹ ਮਿਲਿਆ।
ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ?
ਇਹ ਰਾਜਸਥਾਨ 'ਚ ਹੋਈ ਆ ਜੀ, ਪੰਜਾਬ 'ਚ ਹੋਈ ਆ ਜੀ। ਹਾਂਜੀ।
ਤੇ ਬੰਬੇ ਹੋਈ ਹੈ, ਬੰਬੇ ਕੀਤੀ।